Good evening to all, welcome to my YouTube channel Pratibha nursing tutor. ਤੇ ਅੱਜ ਹੁਣ ਆਪਾਂ ਗੱਲ ਕਰਦੇ ਹਾਂ ਪੰਜਾਬੀ ਵਿਆਕਰਣ ਭਾਗ ਦੂਜਾ। ਉਪਭਾਸ਼ਾ ਕੀ ਹੁੰਦੀ ਹੈ? ਉਪਭਾਸ਼ਾ ਭਾਸ਼ਾ ਦਾ ਸਥਾਨਿਕ ਰੂਪ ਹੁੰਦੀ ਹੈ। ਉਪਭਾਸ਼ਾ ਉਹ ਹੁੰਦੀ ਹੈ ਜਿਹੜੇ ਕਿ ਵੱਖਰੇ ਵੱਖਰੀ ਜਗ੍ਹਾ ਤੇ ਵੱਖਰੇ ਲੋਕ ਬੋਲਦੇ ਹਨ, ਜਿਵੇਂ ਕਿ ਮਾਝੀ, ਮਾਲਵੀ, ਦੁਆਬੀ ਤੇ ਪੋਠੋਹਾਰੀ, ਪੁਆਧੀ। ਸੋ ਇਹ ਹੁੰਦੀਆਂ ਉਪਭਾਸ਼ਾਵਾਂ ਹੁੰਦੀਆਂ ਹਨ। ਪੰਜਾਬੀਆਂ ਲਈ ਅੰਗਰੇਜ਼ੀ ਕਿਹੜੀ ਭਾਸ਼ਾ ਹੈ? ਪੰਜਾਬੀਆਂ ਲਈ ਜਿਹੜੀ ਅੰਗਰੇਜ਼ੀ ਹੈ ਉਹ ਅੰਤਰਰਾਸ਼ਟਰੀ ਭਾਸ਼ਾ ਹੈ। ਅੰਗਰੇਜ਼ੀ ਕਿਹੜੀ ਭਾਸ਼ਾ ਹੈ? ਅੰਤਰਰਾਸ਼ਟਰੀ ਭਾਸ਼ਾ ਹੈ। ਇਹਨੂੰ ਇੰਟਰਨੈਸ਼ਨਲ ਲੈਂਗੁਏਜ ਇੰਗਲਿਸ਼ ਵਿੱਚ ਵੀ ਆਪਾਂ ਕਹਿ ਦਿੰਨੇ ਆ। ਅਗਲਾ ਕੁਐਸਚਨ ਹੈ, ਖੇਤਰ ਦੇ ਆਧਾਰ ਤੇ ਬੋਲੀ ਜਾਣ ਵਾਲੀ ਭਾਸ਼ਾ ਨੂੰ ਕੀ ਕਿਹਾ ਜਾਂਦਾ ਹੈ? ਜਿਹੜੇ ਖੇਤਰ ਵੱਖੋ ਵੱਖਰੇ ਖੇਤਰਾਂ ਦੇ ਵਿੱਚ ਲੋਕ ਜਿਹੜੀ ਭਾਸ਼ਾ ਬੋਲਦੇ ਹਨ ਉਹਨੂੰ ਉਪਭਾਸ਼ਾ ਕਿਹਾ ਜਾਂਦਾ ਹੈ। ਠੀਕ ਹੈ, ਇਹ ਅਸੀਂ ਬਾਰ-ਬਾਰ ਦੱਸ ਰਹੀ, ਬਹੁਤ ਇੰਪੋਰਟੈਂਟ ਕੁਐਸਚਨ ਹੈ, ਅਕਸਰ ਇਹਦੇ ਚੋਂ ਕੁਐਸਚਨ ਆਉਂਦੇ ਹੀ ਹੁੰਦੇ ਆ। ਮਾਝੀ ਦਾ ਖੇਤਰ ਕਿਹੜਾ ਹੈ? ਮਾਝੀ ਦਾ ਖੇਤਰ ਹੈ ਜ਼ਿਲ੍ਹਾ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ, ਬਟਾਲਾ ਤੇ ਪਠਾਨਕੋਟ। ਇਹ ਸਾਰੇ ਮਾਝੇ ਇਲਾਕੇ 'ਚ ਪੈ ਜਾਂਦੇ ਨੇ। ਠੀਕ ਹੈ, ਅਗਲਾ ਕੁਐਸਚਨ ਹੈ, ਦਰਿਆ ਬਿਆਸ ਤੇ ਸਤਲੁਜ ਵਿਚਕਾਰ ਕਿਹੜੀ ਭਾਸ਼ਾ ਬੋਲੀ ਜਾਂਦੀ ਹੈ? ਜਿਹੜਾ ਦਰਿਆ ਬਿਆਸ ਤੇ ਸਤਲੁਜ ਹੈ, ਇਹ ਦੁਆਬਾ ਏਰੀਆ ਆਉਂਦਾ ਹੈ। ਦੋ ਆਬਾਂ ਦੇ ਵਿਚਕਾਰ ਵਾਲਾ ਜਿਹੜਾ ਵਿਚਕਾਰਲਾ ਖੇਤਰ ਹੈ ਉਹਨੂੰ ਕੀ ਬੋਲਦੇ? ਦੁਆਬਾ। ਸੋ ਇੱਥੇ ਦੁਆਬੀ ਬੋਲੀ ਜਾਂਦੀ ਹੈ। ਠੀਕ ਹੈ, ਕਪੂਰਥਲਾ ਏਰੀਆ, ਜਲੰਧਰ, ਇੱਥੇ ਦੁਆਬੀ ਬੋਲੀ ਜਾਂਦੀ ਹੈ। ਮੁਲਤਾਨੀ, ਪੋਠੋਹਾਰੀ, ਹਿੰਦਕੋ ਕਿਸ ਖੇਤਰ ਦੀ ਪੰਜਾਬ ਦੀਆਂ ਉਪਭਾਸ਼ਾਵਾਂ ਹਨ? ਹਾਂ, ਹੁਣ ਇਹਦੇ 'ਚ ਹਿੰਦਕੋ ਜਿਹੜਾ ਵਰਡ ਹੈ ਉਹਨੂੰ ਤੁਸੀਂ ਹਿੰਦੁਸਤਾਨ ਜਾਂ ਹਿੰਦ ਨਾ ਸਮਝ ਲੈਣਾ, ਇਹ ਪੱਛਮੀ ਪੰਜਾਬ ਦਾ ਉਪਭਾਸ਼ਾ ਹੈ। ਹਿੰਦਕੋ, ਪੋਠੋਹਾਰੀ ਤੇ ਮੁਲਤਾਨੀ ਇਹ ਪੱਛਮੀ ਪੰਜਾਬ ਦੀ ਭਾਸ਼ਾ ਹੈ। ਪੱਛਮੀ ਪੰਜਾਬ ਉਹ ਵਾਲਾ ਪੰਜਾਬ ਹੈ ਜਿਹਨੂੰ ਲਹਿੰਦਾ ਪੰਜਾਬ ਕਹਿੰਦੇ ਆ, ਜਿਹੜਾ ਪਾਕਿਸਤਾਨ ਵਿੱਚ ਹੈ। ਪੂਰਬੀ ਪੰਜਾਬ ਉਹ ਹੁੰਦਾ ਜਿਹੜਾ ਆਪਣੇ ਇੰਡੀਆ ਵਿੱਚ ਜਿੱਥੇ ਆਪਾਂ ਹੁਣ ਰਹਿ ਰਹੇ ਹਾਂ, ਉਹ ਹੈਗਾ ਪੂਰਬੀ ਪੰਜਾਬ। ਸੋ ਪੱਛਮੀ ਲਹਿੰਦਾ ਪੰਜਾਬ, ਪੂਰਬੀ ਪੰਜਾਬ, ਇਹਨੂੰ ਚੜ੍ਹਦਾ ਪੰਜਾਬ ਵੀ ਕਹਿੰਦੇ ਨੇ। ਨੈਕਸਟ ਕੁਐਸਚਨ ਹੈ, ਦੁਆਬੀ ਦਾ ਖੇਤਰ ਕਿਹੜਾ ਹੈ? ਦੁਆਬਾ ਕਿਹੜਾ ਖੇਤਰ ਹੈ? ਦੋ ਆਬਾਂ ਦੇ ਵਿਚਕਾਰਲਾ ਖੇਤਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਸ਼ਹੀਦ ਭਗਤ ਸਿੰਘ ਨਗਰ, ਜਾਂ ਇਹਨੂੰ SBS ਨਗਰ ਵੀ ਬੋਲ ਦਿੰਨੇ ਆ। ਸੋ ਅਗਲਾ ਕੁਐਸਚਨ ਹੈ, ਬਠਿੰਡਾ, ਸੰਗਰੂਰ, ਫਿਰੋਜ਼ਪੁਰ, ਲੁਧਿਆਣਾ ਜ਼ਿਲ੍ਹਿਆਂ ਅਤੇ ਪਟਿਆਲੇ ਦੇ ਕੁਝ ਹਿੱਸੇ ਦੀ ਉਪਭਾਸ਼ਾ ਕਿਹੜੀ ਹੈ? ਇਹ ਮਲਵਈ, ਮਾਲਵਾ, ਇਹ ਸਾਰਾ ਮਾਲਵਾ ਏਰੀਆ ਹੈ, ਇੱਥੇ ਮਲਵਈ ਭਾਸ਼ਾ ਬੋਲੀ ਜਾਂਦੀ ਹੈ। ਸੋ ਨੈਕਸਟ ਕੁਐਸਚਨ ਹੈ, ਗੁਪਤ ਭਾਸ਼ਾ ਕਿਹੜੀ ਭਾਸ਼ਾ ਹੁੰਦੀ ਹੈ? ਗੁਪਤ ਭਾਸ਼ਾ ਉਹ ਵਾਲੀ ਭਾਸ਼ਾ ਹੁੰਦੀ ਹੈ ਜਿਹੜੀ ਕਿ ਜਿਹਨੂੰ ਆਪਾਂ ਸੰਕੇਤਕ ਭਾਸ਼ਾ ਵੀ ਬੋਲ ਦਿੰਦੇ ਹਾਂ ਜਾਂ ਸੰਕੇਤਕ ਭਾਸ਼ਾ ਬੋਲ ਦਿੰਦੇ ਹਾਂ, ਕੋਈ ਖਾਸ ਕੋਡ ਹੁੰਦੇ ਨੇ। ਇਹ ਜਿਹੜੇ ਲੋਕ ਇਹ ਫੌਜ ਵਿੱਚ ਜਿਹੜੇ ਹੁੰਦੇ ਆ ਉਹ ਲੋਕ ਯੂਜ਼ ਕਰਦੇ ਨੇ, ਜਾਂ ਜਿਹੜੇ CID ਵਾਲੇ ਹੁੰਦੇ ਆ ਉਹ ਯੂਜ਼ ਕਰਦੇ ਨੇ ਗੁਪਤ ਭਾਸ਼ਾ। ਖਾਸ ਵਰਗ ਜਾਂ ਪੇਸ਼ੇ ਦੇ ਲੋਕਾਂ ਦੀ ਕੋਡ ਭਾਸ਼ਾ ਹੁੰਦੀ ਹੈ, ਗੁਪਤ ਭਾਸ਼ਾ ਹੁੰਦੀ ਹੈ। ਸੋ ਪਹਾੜੀ ਪੰਜਾਬ ਦੀਆਂ ਉਪਭਾਸ਼ਾਵਾਂ ਕਿਹੜੀਆਂ ਹਨ? ਆਪਣੇ ਇੱਧਰ ਪਹਾੜੀ ਪੰਜਾਬ ਵਿੱਚ ਕਾਂਗੜੀ, ਪੁੰਛੀ ਤੇ ਡੋਗਰੀ ਭਾਸ਼ਾ ਬੋਲੀ ਜਾਂਦੀ ਹੈ। ਨੈਕਸਟ ਕੁਐਸਚਨ ਹੈ, ਪੰਜਾਬੋਂ ਬਾਹਰ ਪੰਜਾਬੀ ਕਿੱਥੇ ਬੋਲੀ ਜਾਂਦੀ ਹੈ? ਪੰਜਾਬੋਂ ਬਾਹਰ ਜਿਹੜੀ ਪੰਜਾਬੀ ਹੈ ਉਹ ਇੰਗਲੈਂਡ ਤੇ ਕੈਨੇਡਾ ਵਿੱਚ ਬੋਲੀ ਜਾਂਦੀ ਹੈ।
ਨੈਕਸਟ ਕੁਐਸਚਨ ਹੈ, ਵ ਦੀ ਥਾਂ ਤੇ ਬ ਦੀ ਵਰਤੋਂ ਕਿਸ ਇਲਾਕੇ ਦੀ ਖਾਸ ਪਛਾਣ ਹੈ? ਵ ਦੀ ਥਾਂ ਤੇ ਜਿਹੜੇ ਬ ਦੀ ਵਰਤੋਂ ਕਰਦੇ, ਉਹ ਦੁਆਬਾ ਏਰੀਆ ਕਰਦਾ ਹੈ ਜ਼ਿਆਦਾ। ਜਿਵੇਂ ਬਾਜਾ, ਜਿਹੜਾ ਵੈਸੇ ਵਰਡ ਹੁੰਦਾ ਵਾਜਾ, ਇਹ ਕਹਿੰਦੇ ਬਾਜਾ। ਜਿਹੜੇ ਦੁਆਬੇ ਏਰੀਏ ਦੇ ਲੋਕ ਹੁੰਦੇ, ਇਹ ਬਾਜਾ ਬੋਲਦੇ ਆ। ਆਪਾਂ ਕਹਿੰਦੇ ਵਿੱਚ, ਇਹ ਕਹਿੰਦੇ ਵਿੱਚ। ਇਹ ਬ ਦੀ ਵਰਤੋਂ ਜ਼ਿਆਦਾ ਕਰਦੇ ਨੇ। ਸੋ ਇਸ ਤਰ੍ਹਾਂ ਦੇ ਵਰਡਸ। ਫਿਰ ਦਾ, ਦੇ, ਦੀ ਦੀਆਂ ਸੰਬੰਧਕ ਕਿਹੜੀ ਉਪਭਾਸ਼ਾ ਵਿੱਚ ਕਾ, ਕੇ, ਕੀ ਕਿਉਂ ਹੋ ਜਾਂਦੇ ਨੇ? ਇਹਦਾ ਆਨਸਰ ਤੁਸੀਂ ਲੱਭ ਕੇ ਲਿਆਓਗੇ। ਸੋ ਮੇਰੀਆਂ ਅੱਛੀ ਅੱਛੀ ਵੀਡੀਓਜ਼ ਦੇਖਣ ਦੇ ਲਈ ਮੇਰੇ ਚੈਨਲ ਨੂੰ ਫੋਲੋ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਣਾ। So thank you guys, bye bye.